ਮੈਂ ਵਧਾਈ ਦੇਣਾ ਹਾਂ ਵਿੱਕੀ ਬੱਬਰਾ ਜੀ ਨੂੰ, ਜਿਨ੍ਹਾਂ ਨੇ ਇਹ ਉਪਰਾਲਾ ਕਈ ਸਾਲਾਂ ਤੋਂ ਸ਼ੁਰੂ ਕੀਤਾ ਔਰ ਉਸ ਦੇ ਤਹਿਤ ਇਸ ਸਾਲ ਵੀ ਇਹਨਾਂ ਨੇ ਖੂਨਦਾਨ ਦਾ ਜਿਹੜਾ ਕੈਂਪ ਆ ਉਸ ਦਾ ਆਯੋਜਨ ਕੀਤਾ। ਔਰ ਇਹ ਵਧਾਈ ਦੇਣਾ ਇਹਨਾਂ ਨੂੰ ਕਿਉਂਕਿ ਇਹ 100ਵਾਂ ਕੈਂਪ ਹੈ, 200ਵਾਂ, ਸੋ ਡਬਲ ਸੈਂਚਰੀ ਇਹਨਾਂ ਨੇ ਮਾਰੀ ਆ। ਇਹਨਾਂ ਨੂੰ ਵਧਾਈ ਦਿੰਦੇ ਹਾਂ, ਇਹਨਾਂ ਦੀ ਸਾਰੀ ਟੀਮ ਨੂੰ ਵਧਾਈ ਦਿੰਦੇ ਹਾਂ, ਕਿਉਂਕਿ ਸੌਖਾ ਕੰਮ ਨਹੀਂ ਹੈ ਸਾਰਿਆਂ ਨੂੰ ਨਾਲ ਲੈ ਕੇ ਪ੍ਰੇਰਿਤ ਕਰਨਾ ਔਰ ਫਿਰ ਉਸ ਕੰਮ ਨੂੰ ਲਗਾਤਾਰ ਜਾਰੀ ਰੱਖਣਾ ਕਈ ਸਾਲਾਂ ਲਈ। ਇਹਨਾਂ ਨੂੰ ਕਈ ਔਖਿਆਈਆਂ ਵੀ ਆਈਆਂ, ਬੜੀਆਂ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ ਔਰ ਸੰਘਰਸ਼ ਵੀ ਕੀਤੇ ਔਰ ਸੰਘਰਸ਼ਾਂ 'ਚ ਕਾਮਯਾਬ ਵੀ ਹੋਏ। ਸੋ ਇਹ ਛੋਟਾ ਵੀਰ ਸਾਡਾ ਵਧਾਈ ਦਾ ਪਾਤਰ ਆ। ਇਸੇ ਤਰ੍ਹਾਂ ਆਪਣਾ ਕੰਮ ਜਾਰੀ ਰੱਖੇ, ਅਸੀਂ ਇਹਦਾ ਸਾਥ ਇਸੇ ਤਰ੍ਹਾਂ ਦਿੰਦੇ ਰਹਾਂਗੇ। ਬਹੁਤ ਬਹੁਤ ਵਧਾਈ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਇਹਨਾਂ ਨੂੰ ਵਧਾਈ ਦਿੰਦੇ ਆ। ਇਹਨਾਂ ਨੇ ਡਬਲ ਸੈਂਚਰੀ ਕੀਤੀ ਆ, 200ਵਾਂ ਕੈਂਪ ਹੈ ਇਹਨਾਂ ਦਾ। ਸੋ ਇੱਕ ਚੀਜ਼ ਮੈਂ ਹੋਰ ਕਲੀਅਰ ਕਰਦਾ, ਇੱਥੇ ਕਈ ਲੋਕਾਂ ਨੂੰ ਇਹ ਹੈਗਾ ਸੀ, ਲਾਸਟ ਟਾਈਮ ਵੀ ਇਹ ਵਾਲਾ ਇਸ਼ੂ ਕਈ ਕ੍ਰੀਏਟ ਕਰਦੇ ਸੀ ਕਿ ਇਹਨਾਂ ਦਾ ਜਿਹੜਾ ਕੈਂਪ ਆ, ਇਹਨਾਂ ਨੂੰ ਜਿਵੇਂ ਮੰਨ ਲਓ 200ਵਾਂ ਹੋਣੇ ਤੇ 200 ਸਾਲ ਹੋ ਗਏ ਇਹਨਾਂ ਨੂੰ ਕੈਂਪ ਲਾਉਂਦੇ ਆ, ਇਹ ਸਾਨੂੰ ਗਲਤ ਗਾਈਡ ਕਰਦੇ, ਇੰਨੇ ਕੈਂਪ ਨਹੀਂ ਲੱਗੇ। ਸੋ ਇੰਝ ਆ ਕਿ ਇਹਨਾਂ ਦੇ ਇੱਕ ਸਾਲ ਦੇ ਵਿੱਚ ਕਈ ਕਈ ਕੈਂਪ ਲੱਗਦੇ ਆ, ਸਾਲ ਬਾਅਦ ਕੈਂਪ ਨਹੀਂ ਲੱਗਦਾ। ਇਹ ਵਾਲੀ ਜਿਹੜੀ ਲੋਕੇਸ਼ਨ ਹੈ, ਇੱਥੇ ਇਹਨਾਂ ਨੇ ਸਾਲ ਬਾਅਦ ਲਾਉਣਾ ਹੁੰਦਾ, ਬਾਕੀ ਅਲੱਗ-ਅਲੱਗ ਲੋਕੇਸ਼ਨਾਂ ਤੇ ਜਾ ਕੇ ਵੀ ਇਹ ਕੈਂਪ ਲਾਉਂਦੇ ਆ। ਸੋ ਬਹੁਤ ਵਧੀਆ ਉਪਰਾਲਾ ਆ। ਲੋਕਾਂ ਨੂੰ ਜਿੱਥੇ ਬਲੱਡ ਦੀ ਜਦੋਂ ਵੀ ਕੋਈ ਵੀ ਮੈਡੀਕਲ ਪ੍ਰੋਬਲਮ ਆਉਂਦੀ ਆ, ਸਭ ਤੋਂ ਪਹਿਲਾਂ ਪ੍ਰੋਬਲਮ ਹੁੰਦੀ ਆ ਬੈਂਕ ਦੀ, ਇਹਦੀ ਬਲੱਡ ਦੀ। ਤੇ ਇਹ ਸਾਡੇ ਵੀ ਜਦੋਂ ਕਈ ਲੋਕ ਬੈਂਕ ਉੱਥੇ ਜਾਂਦੇ, ਬਲੱਡ ਦੇ ਵਾਸਤੇ ਲੋੜ ਪੈਂਦੀ ਆ, ਅਸੀਂ ਕਈ ਵਾਰ ਇਹਨਾਂ ਨੂੰ ਕਾਲ ਕੀਤੀ ਆ, ਆਊਟ ਆਫ ਸਟੇਟ ਵੀ ਕਈ ਵਾਰੀ ਲੋੜ ਪਈ ਆ, ਉੱਥੇ ਵੀ ਇਹਨਾਂ ਦੇ ਕਾਫੀ ਸੈਲਸ ਨੇ ਆਸਰਾ ਵੈਲਫੇਅਰ ਫਾਊਂਡੇਸ਼ਨ ਵਾਲਿਆਂ ਦੇ, ਤੇ ਹਰ ਵਾਰ ਇਹ ਸਾਡੇ ਕੰਮ ਆਏ ਆ। ਉਸ ਤਰ੍ਹਾਂ ਤੇ ਤੁਸੀਂ ਪੈਸੇ ਦੇ ਕੇ ਡਾਕਟਰਾਂ ਨੂੰ ਕਈ ਥਾਵਾਂ ਤੇ ਹਰ ਇੱਕ ਚੀਜ਼ ਦੀ ਫੈਸਿਲਿਟੀ ਪ੍ਰੋਵਾਈਡ ਕਰਾ ਲੈਂਦੇ ਹੋ, ਪਰ ਜਿਹੜਾ ਬਲੱਡ ਆ ਨਾ, ਇਹਦੇ ਵਾਸਤੇ ਮਾੜੇ ਲੋਕਾਂ ਨੂੰ ਵੀ ਕਈ ਵਾਰ ਬਹੁਤ ਪ੍ਰੋਬਲਮ ਹੁੰਦੀ ਆ। ਇਹਨਾਂ ਦਾ ਉਪਰਾਲਾ ਜਿਹੜਾ ਸ਼ੁਰੂ ਤੋਂ ਇਹਨਾਂ ਨੇ ਕੀਤਾ ਆ, ਜਿੰਨੇ ਵੀ ਲੋਕਾਂ ਨੂੰ ਅਸੀਂ ਇਹਨਾਂ ਕੋਲ ਭੇਜਿਆ, ਇਹ ਹਰ ਵਾਰੀ ਉਹਨਾਂ ਦੇ ਕੰਮ ਆਏ ਆ। ਸੋ ਮੈਂ ਬਾਕੀ ਵੀ ਜਿਹੜੇ ਲੋਕ ਤੁਹਾਡੇ ਮਾਧਿਅਮ ਰਾਹੀਂ ਇਹ ਵੇਖਦੇ ਹੋਣ, ਉਹਨਾਂ ਨੂੰ ਰਿਕੁਐਸਟ ਕਰਦਾ ਕਿ ਜਦੋਂ ਵੀ ਕਿਤੇ ਇਹਨਾਂ ਦੇ ਕੈਂਪ ਲੱਗਣ, ਆਪ ਆ ਕੇ ਬਲੱਡ ਡੋਨੇਟ ਕਰਨ ਤੇ ਆਪ ਵੀ ਉਹਨਾਂ ਨੂੰ ਜਦੋਂ ਲੋੜ ਪਵੇ ਇਹਨਾਂ ਦੇ ਨਾਲ ਕੰਟੈਕਟ ਕਰੋ। ਆਨਲਾਈਨ ਇਹਨਾਂ ਦੇ ਨੰਬਰ ਹੈਗੇ ਨੇ।
ਇਹਨਾਂ ਦੇ ਕੋਲ ਪਹੁੰਚਦੇ ਤਾਂ ਜ਼ਰੂਰ ਆ, ਪਰ ਜਦੋਂ ਉਹਨਾਂ ਨੂੰ ਚਾਹੀਦਾ ਹੁੰਦਾ ਵਾ, ਉਦੋਂ ਇਹਨਾਂ ਦੀ ਟੀਮ ਕਿਸ ਤਰੀਕੇ ਦੇ ਨਾਲ ਕੰਮ ਕਰਦੀ ਆ ਜੀ?
ਨਹੀਂ, ਵਧੀਆ ਕੰਮ ਕਰਦੀ ਹੈ ਜੀ। ਮੈਂ ਕਿਸੇ ਦਾ ਨਹੀਂ ਕੁਝ ਕਹਿੰਦਾ, ਸਾਨੂੰ ਆਪ ਨੂੰ ਜਿੰਨੀ ਵਾਰੀ ਲੋੜ ਪਈ ਆ, ਅਸੀਂ ਆਪਣੇ ਬੰਦਿਆਂ ਨੂੰ ਜਦੋਂ ਇਹਨਾਂ ਕੋਲ ਭੇਜਿਆ, ਸਾਡੀ ਤੇ ਹਰ ਵਾਰੀ ਲੋੜ ਪੂਰੀ ਹੋਈ ਆ। ਸੋ ਇਸ ਕਰਕੇ ਕਈ ਬਲੱਡ ਡੋਨੇਸ਼ਨਾਂ ਦੇ ਇਸ ਤਰ੍ਹਾਂ ਦੇ ਵੀ ਕੈਂਪ ਹੈਗੇ ਆ ਜਿਹੜੇ ਫੇਕ ਕੰਮ ਕਰਦੇ ਆ, ਉਹ ਬਲੱਡ ਲੈ ਕੇ ਬਾਅਦ ਚ ਪੈਸੇ ਜ਼ਿਆਦਾ ਉਲਟ ਲੈ ਕੇ ਫਿਰ ਉਹਨਾਂ ਨੂੰ ਕਈ ਵੇਲੇ ਉਹ ਵੀ ਨਹੀਂ ਪ੍ਰੋਵਾਈਡ ਕਰਾਉਂਦੇ। ਇਹ ਬਿਲਕੁਲ ਜੈਨੂਅਨ ਕੰਮ ਕਰਦੇ ਆ।
ਕਿ ਨੌਜਵਾਨਾਂ ਨੂੰ ਦਾਨ ਕਰਨਾ ਚਾਹੀਦਾ ਕਿਉਂਕਿ
ਬਿਲਕੁਲ ਕਰਨਾ ਚਾਹੀਦਾ ਹੈ ਕਿ ਸਭ ਤੋਂ ਪਹਿਲਾਂ ਕਿਸੇ ਦੇ ਦਿਮਾਗ 'ਚ ਇਹ ਨਹੀਂ ਚੀਜ਼ ਹੋਣੀ ਚਾਹੀਦੀ ਕਿ ਅਸੀਂ ਬਲੱਡ ਦਿੰਦੇ ਆ ਤੇ ਸਾਡਾ ਕੋਈ ਨੁਕਸਾਨ ਹੁੰਦਾ। ਬਲੱਡ ਦੇਣ ਦੇ ਨਾਲ ਦੁਬਾਰਾ ਜਦੋਂ ਤੁਹਾਡਾ ਨਵਾਂ ਬਲੱਡ ਹੁੰਦਾ ਆ, ਉਹਦੇ ਨਾਲ ਤੁਹਾਡੀ ਜਿਹੜਾ ਵੈਲ ਹੈਲਥ ਹੈ ਜਿਹੜੀ ਹੋਰ ਵਧੀਆ ਹੁੰਦੀ ਆ। ਇਸ ਕਰਕੇ ਖੂਨ ਤੁਹਾਨੂੰ ਦਾਨ ਕਰਨਾ ਚਾਹੀਦਾ ਤੇ ਇਹਨਾਂ ਦੇ ਨਾਲ ਰਲ ਕੇ ਜਿੱਥੇ ਜਿੱਥੇ ਵੀ ਲੋੜ ਪੈਂਦੀ ਆ, ਇਹ ਤੁਹਾਡੀ ਲੋੜ ਪੂਰੀ ਕਰਨਗੇ, ਤੁਸੀਂ ਇਹਨਾਂ ਦੀ ਲੋੜ ਪੂਰੀ ਕਰੋਗੇ।
ਦਾਸ ਵਿੱਕੀ ਬੱਬਰਾ, ਆਸਰਾ ਵੈਲਫੇਅਰ ਫਾਊਂਡੇਸ਼ਨ ਰਜਿਸਟਰ ਸ਼੍ਰੀ ਅੰਮ੍ਰਿਤਸਰ ਵੱਲੋਂ ਪਹਿਲੇ ਤਾਂ ਮੈਂ ਆਪ ਜੀ ਦਾ ਬਹੁਤ ਬਹੁਤ ਜੀ ਆਇਆਂ ਨੂੰ, ਬਹੁਤ ਧੰਨਵਾਦ ਕਰਦਾ ਕਿ ਵੀ ਤੁਸੀਂ ਇਹ ਸਾਡੇ ਇਸ ਨੇਕ ਕਾਰਜ ਦੇ ਵਿੱਚ ਯੋਗਦਾਨ ਪਾ ਰਹੇ ਹੋ। ਸੋ ਅੱਜ ਸਾਡੀ ਇਹ ਆਸਰਾ ਵੈਲਫੇਅਰ ਫਾਊਂਡੇਸ਼ਨ ਦਾ 200ਵਾਂ ਬਲੱਡ ਡੋਨੇਸ਼ਨ ਕੈਂਪ ਹੈ। ਅੱਜ ਤੋਂ 10 ਸਾਲ ਪਹਿਲਾਂ ਅਸੀਂ ਸੰਸਥਾ ਸਟਾਰਟ ਕੀਤੀ ਸੀਗੀ ਤੇ ਇਸ ਦਸੰਬਰ ਦੇ ਵਿੱਚ ਸਾਡੀ ਸੰਸਥਾ ਨੂੰ ਵੀ 10 ਸਾਲ ਕੰਪਲੀਟ ਹੋ ਗਏ ਆ ਤੇ ਹੁਣ ਤੱਕ ਵਧੇਰੇ ਗਿਣਤੀ ਵਿੱਚ ਨੌਜਵਾਨਾਂ ਨੇ ਖੂਨਦਾਨ ਕੀਤਾ ਤੇ ਇਸ ਖੂਨਦਾਨ ਕੈਂਪ ਦੇ ਵਿੱਚ ਕਈ ਅਜਿਹੀਆਂ ਰਾਜਨੀਤਿਕ ਸ਼ਖਸੀਅਤਾਂ ਵੀ ਬਲੱਡ ਡੋਨੇਸ਼ਨ ਕਰਕੇ ਗਈਆਂ, ਕਿਉਂਕਿ ਦੇਖੋ, ਸਾਡੇ ਰਾਜਨੀਤਿਕ ਲੋਕਾਂ ਨੂੰ ਵੀ ਅਗਰ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਆ ਕੇ ਅਗਰ ਬਲੱਡ ਡੋਨੇਸ਼ਨ ਕਰਦੇ ਨੇ ਤੇ ਉਹਨਾਂ ਤੋਂ ਵੀ ਸਾਡੀ ਨੌਜਵਾਨ ਪੀੜ੍ਹੀ ਬਹੁਤ ਸੇਧ ਲੈਂਦੀ ਹੈ ਜੀ।
ਤਾਂ ਲੋਕਾਂ ਨੂੰ ਕੀ ਮੈਸੇਜ ਆ?
ਲੋਕਾਂ ਨੂੰ ਇਹੋ ਮੈਸੇਜ ਹੈ ਜੀ, ਸਾਨੂੰ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜਾ ਛੇਵਾਂ ਦਰਿਆ ਵਗਿਆ ਪਿਆ ਵਾ, ਉਸ ਤੋਂ ਦੂਰ ਰਹਿਣਾ ਚਾਹੀਦਾ। ਸਾਡੀ ਜਿਹੜੀ ਸੰਸਥਾ ਆਸਰਾ ਵੈਲਫੇਅਰ ਫਾਊਂਡੇਸ਼ਨ ਦੇ ਨਾਲ ਜੁੜੋ ਵੱਧ ਤੋਂ ਵੱਧ, ਤਾਂ ਜੋ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ।
ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਜਿਹੜੇ ਤੁਹਾਡੇ ਵੱਲੋਂ ਖੂਨਦਾਨ ਕੈਂਪ ਨੇ ਉਹ ਲਗਾਏ ਜਾਣਗੇ?
ਸਾਡੀ ਸੰਸਥਾ ਵੱਲੋਂ ਲੜੀਵਾਰ ਮਹੀਨੇ ਦੇ ਵਿੱਚ 15 ਬਲੱਡ ਡੋਨੇਸ਼ਨ ਕੈਂਪ ਲਗਾਏ ਜਾਂਦੇ ਨੇ ਤੇ ਜਿਹਦੇ ਵਿੱਚ ਹਰ ਐਤਵਾਰ ਨੂੰ ਸ਼ਹੀਦਾਂ ਸਾਹਿਬ, ਚੁਪਹਿਰਾ ਸਾਹਿਬ ਤੇ ਵੀ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕੀਤਾ ਜਾਂਦਾ। ਸੋ ਅੱਜ ਵੀ ਉੱਥੇ ਵੀ ਕੈਂਪ ਲੱਗਿਆ ਹੋਇਆ ਤੇ ਇੱਥੇ ਸਾਡਾ ਐਨੂਅਲ ਜਿਹੜਾ blood donation camp, double century blood donation camp ਇੱਥੇ ਲੱਗਿਆ ਜੀ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਕੈਂਪ?
ਇਹ ਸਵੇਰੇ 8 ਵਜੇ ਤੋਂ ਲੈ ਕੇ ਰਾਤ 8 ਵਜੇ ਤੱਕ ਬਲੱਡ ਡੋਨੇਸ਼ਨ ਕੈਂਪ ਹੈ ਜੀ।
ਤਾਂ ਵੱਡੀ ਗਿਣਤੀ ਵਿੱਚ ਨੌਜਵਾਨ ਜਿਹੜੇ ਖੂਨਦਾਨ ਕਰਨ ਦੇ ਲਈ ਪਹੁੰਚਦੇ ਪਏ ਨੇ?
ਹੁਣ ਤੱਕ ਸੈਂਕੜੇ ਨੌਜਵਾਨ ਜਿਹੜੇ ਖੂਨਦਾਨ ਕਰ ਚੁੱਕੇ ਨੇ ਤੇ ਅੱਜ ਵਿਸ਼ੇਸ਼ ਤੌਰ ਤੇ ਆ ਜਿਹੜਾ ਸਾਡਾ ਬਲੱਡ ਡੋਨੇਸ਼ਨ ਕੈਂਪ ਹੈ, ਇੱਥੇ ਜਿੰਨੇ ਵੀ ਰਕਤਦਾਨੀ ਆਏ ਆ, ਇਹ ਇੱਕ ਸਨਮਾਨ ਸਮਾਰੋਹ ਵੀ ਹੈ। ਅਸੀਂ 10 ਸਾਲ ਪਹਿਲਾਂ ਜਿਹੜੇ ਸਾਡੇ ਨਾਲ ਨੌਜਵਾਨ ਵੀਰ ਜੁੜੇ ਸੀ ਖੂਨਦਾਨ ਦੇ ਲਈ, ਉਹਨਾਂ ਨੂੰ ਅੱਜ ਸਨਮਾਨਿਤ ਵੀ ਇੱਥੇ ਕੀਤਾ ਜਾ ਰਿਹਾ ਸਾਡੀ ਫਾਊਂਡੇਸ਼ਨ ਵੱਲੋਂ।
ਸਭ ਤੋਂ ਪਹਿਲਾਂ ਆਸਰਾ ਵੈਲਫੇਅਰ ਫਾਊਂਡੇਸ਼ਨ ਜਿਹੜੀ ਹੈ, ਜਿਹੜੀ ਕਿ 200ਵਾਂ ਖੂਨਦਾਨ ਕੈਂਪ ਜਿਹੜਾ ਹੈ ਇਹਨਾਂ ਨੇ ਲਾਇਆ ਔਰ ਇਹਨਾਂ ਦੀ ਜਿਹੜੀ ਇਹ ਕਮੇਟੀ ਹੈ, ਅਸੀਂ ਇਹਨੂੰ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ, ਕਿਉਂਕਿ ਇਹ ਜਿਹੜਾ ਖੂਨਦਾਨ ਦਾ ਇੱਕ ਕੈਂਪ ਹੈ, ਉਹ ਲੋਕਾਂ ਲਈ ਇਹ ਸਹਾਇਤਾ ਦਾ ਕੰਮ ਕਰਦਾ, ਜਿਹੜੇ ਕਿ ਗਰੀਬ ਲੋਕ ਨੇ, ਮਜ਼ਲੂਮ ਨੇ, ਜਿਹੜਾ ਕਿ ਜਿਨ੍ਹਾਂ ਨੂੰ ਕਿਤੋਂ ਨਹੀਂ ਮਿਲਦਾ ਬਲੱਡ, ਉਹ ਇਹਨਾਂ ਦੇ ਆਸਰੇ, ਇਹਨਾਂ ਦੇ ਸਹਾਰੇ, ਇਹਨਾਂ ਲੋਕਾਂ ਨੇ ਜਿਹੜੀ ਮਿਹਨਤ ਕੀਤੀ ਹੈ, ਇਹ ਜਿਹੜਾ ਬਲੱਡ ਇਕੱਠਾ ਹੋਊਗਾ ਉਹ ਕਿਸੇ ਜ਼ਰੂਰਤਮੰਦ ਦੇ ਕੰਮ ਆਊਗਾ ਔਰ ਇਦਾਂ ਦਾ ਜਿਹੜਾ ਦਾਨ ਹੈ ਉਹ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਵਧੀਆ ਦਾਨ ਹੈ। ਖੂਨਦਾਨ ਦੀ ਜਿਹੜੀ ਇੱਕ ਪਰੰਪਰਾ ਹੈ ਉਹ ਸਾਡੇ ਪੰਜਾਬ 'ਚ ਬਹੁਤ ਜ਼ਿਆਦੀ ਹੈ ਔਰ ਸਾਨੂੰ ਇਹਦੇ ਨਾਲ ਇਹਨਾਂ ਦਾ ਸਾਥ ਦੇਣਾ ਚਾਹੀਦਾ।
ਜੇਕਰ ਐਕਸੀਡੈਂਟ ਹੋ ਜਾਂਦਾ, ਉਹਦੇ ਵਿੱਚ ਖਾਸ ਜਿਹੜੀ ਲੋੜ ਆ ਉਹ ਖੂਨ ਦੀ ਪੈਂਦੀ ਹੈ ਜੀ।
ਬਿਲਕੁਲ ਜੀ, ਇਹ ਖਾਸ ਲੋੜ ਜਿਹੜੀ ਹੈ, ਐਕਸੀਡੈਂਟਾਂ ਦੇ ਕੇਸਾਂ ਦੇ ਵਿੱਚ ਖੂਨ ਦੀ ਜ਼ਰੂਰਤ ਜਦੋਂ ਪੈਂਦੀ ਹੈ ਤੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਹੀ ਇਹਦੇ ਇਲਾਜ ਤੋਂ ਬਿਨਾਂ ਹੀ ਮਤਲਬ ਆਪਣੇ ਪ੍ਰਾਣ ਤਿਆਗ ਦਿੰਦੇ ਨੇ ਔਰ ਇਹ ਜਿਹੜਾ ਕਿ ਜਾਨ ਬਚਾਉਣ ਦੇ ਵਿੱਚ ਬਹੁਤ ਅਹਿਮ ਰੋਲ ਹੈ ਖੂਨਦਾਨ ਦਾ।
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਨੌਜਵਾਨ
ਅਸੀਂ ਇਹੀ ਚਾਹੁੰਦੇ ਹਾਂ ਕਿ ਨੌਜਵਾਨਾਂ ਨੂੰ ਕਿ ਮਾੜੇ ਕੰਮਾਂ 'ਚੋਂ ਹਟ ਕੇ ਔਰ ਇਸ ਚੰਗੇ ਕੰਮ 'ਚ ਲੱਗੀਏ। ਆਪਣੇ ਪੰਜਾਬ ਨੂੰ ਅੱਗੇ ਵਧਣ ਲਈ ਆਪਾਂ ਵੀ ਇਸ ਦਾਨ ਦੇ ਵਿੱਚ ਆਪਣਾ ਸਹਿਯੋਗ ਪਾਈਏ ਔਰ ਆਪਣੇ ਮਾੜੇ ਕੰਮਾਂ ਤੋਂ, ਨਸ਼ਿਆਂ ਤੋਂ ਰਹਿਤ ਰਹੀਏ। ਧੰਨਵਾਦ।